ਸ੍ਰੀ ਵਾਹਿਰੂ ਸੈਵੀ ਤਪ ਪਾਪ ਤੀ ਰਖੀ ਆਪ ਸੀਤਲ ਪੈ ਗੁਰ ਚਰਨੀ ਲਾਗੀ ਰਾਮਨਾ ਹਿਰਦੇ ਮੈਂ ਜਾਪ ਦੁਖ ਪੰਜਨੀ ਸਾਹਿਬ ਗਉੜੀ ਭੱਲਾ ਪੰਜਵਾ ਮੋ ਜੀ ਦੁਖ ਪੰਜਨ ਤੀਰ ਨਾਮ ਜੀ ਦੁਖ ਪੰਜਨ ਤੀਰ ਨਾਮ ਅੱਠ ਪਰ ਆਰਾਧੀ ਹੈ ਪੂਰਨ ਸਤਗੁਰ ਗਿਆਨ ਰਹਾਉ ਜਿਦ ਕਟ ਵਸੇ ਪਾਰ ਬ੍ਰਹਮ ਸੋਇ ਸੁਹਾਵਾ ਥਾਉ ਜਮ ਕੰਕਰ ਨੀਰ ਨ ਆਵਈ ਰਸਨਾ ਹਰ ਗੁਰ ਗਾਉ ਸੇਵਾ ਸੁਤ ਨ ਜਾਣਿਆ ਨਾ ਜਾਪਿਆ ਰਾਗ ਓਰ ਤੇਰੀ ਦਗਦੀਵਨਾ ਮੇਰੀ ਠਾਕੁਰ ਅਗਮਾ ਗਾਦਾ ਐ ਕਿਰਪਾਲ ਗੁਸਾਈਆਂ ਨੱਠੇ ਸੋ ਸੰਤ ਤਾਪ ਪਤੀਵਾ ਨ ਲਗਾਈ ਸੱਗ ਰਖੀ ਆਪ ਗੁਰ ਨਾਨਕ ਦੇਵ ਗੁਰ ਗੁਰ ਸਚ ਸਿਧਨ ਹਾਰੀ ਗਉ ਟੁੱਠੈ ਸਬਖਿ ਪਾਇਆ ਜਨ ਨਾਨਕ ਸਦ ਬਰਹਾਰੀ ਗਾੜੀ ਮਹਲਾ ਪੰਜਵੈ ਸੂਕੇ ਹਰੀ ਕੀ ਏਖਨ ਮਾਹ ਹੈ ਅਮਤ ਦ੍ਰਿਸ਼ਟ ਸੰਜੀਵਾਈ ਕਟੇ ਕਸ਼ਟ ਪੂਰੇ ਗੁਰ ਦੀਵਾ ਸੇਵਕ ਦੀਨੀ ਆਪਣੀ ਸੀਵਰ ਮਿੰਦਗੀ ਚਿੰਤਾ ਆਪਣੀ ਮਨਿਆਸ ਕਰੀ ਦਿਆ ਸਤ ਗੁਰ ਗੁਣ ਤਸ ਦੁਖ ਨਾਠੇ ਸੁਖ ਆਏ ਸਮਾਈ ਢੀਨ ਪਰਿ ਜਾ ਗੁਰ ਫਰਮਾਈ ਇਚ ਪੁੰਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਖਲ ਫਲੇ ਗਾਉੜੀ ਮhalla 5ਵ ਤਪ ਗਏ ਪਾਈ ਪ੍ਰਭ ਸੰਤ ਸੀਤਲ ਪੈ ਕੀਨੀ ਪ੍ਰਵਦਤ ਪ੍ਰਭ ਕਿਰਪਾ ਤੇ ਭੈ ਸੁਹੇਲੀ ਜਨਮ ਜਨਮ ਕੀ ਵਿਛਰੇ ਮਿਲੇ ਰਹਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਕ ਕਾ ਵਿੰਸਿਆਠ ਸੈ ਸੁਭਾ ਭੁਲੀ ਹਰ ਬਾਣੀ ਆਤ ਪਹਿਰ ਪ੍ਰਭ ਸਿਮਰਉ ਪ੍ਰਾਣੀ ਦੂ ਦਰਦ ਜਦੋਂ ਨੀਂਦ ਨਾ ਆਵੇ ਕਉ ਨਾਨਕ ਜੋ ਹਰ ਗੁਣ ਗਾਵੇ ਗਾਉੜੀ ਮਹਲਾ ਪੰਜਵਾਂ ਜੇ ਸਿਮਰਤ ਦੂ ਸਭ ਝਾਈ ਨਾਮ ਰਤਨ ਵਸੇ ਮਨ ਆਈ ਦਮਨ ਮੇਰੀ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹੇ ਇੱਕ ਸਿਬਿਨ ਨਾਹੀ ਦੂਜਾ ਕੋਈ ਜਗ ਦੇਖ ਸਦਾ ਸੁਖ ਹੋਈ ਸਾਜਨ ਮੀਤ ਸਖ ਕਰੀਕ ਹਰ ਹਰ ਅਖਰ ਮਨ ਮੇਰੀ ਰਵ ਰਿਹਾ ਸਰਬਤ ਸੁਆਮੀ ਗੁਣ ਗਾਵਾਂ ਨਾਨਕ ਅੰਤਰ ਜਾਮੀ ਗਉੜੀ ਮੰਹਲਾ ਪੰਜਵਾ ਕੋਟ ਬਿਗਨਹਿ ਰੈ ਖਿਨਮਾ ਹੈ ਹਰ ਹਰ ਇਕਤਾ ਸਾਥ ਸੰਗ ਸੁਨੋ ਹੀ ਪੀਵਤ ਰਾਮ ਰਸੇ ਅੰਮ੍ਰਿਤ ਗੁਣ ਜਾਸ ਜਪ ਹਰਿ ਚਨ ਮਿਟੀ ਖੁਦ ਤਾ ਸਿਰਹ ਸਰਬ ਕਲਿਆਨ ਸੁਖ ਸਹਿਜ ਨਿਧਾਨ ਜਕ ਹਿਰਦੈ ਉਸੇ ਭਗਵਾਨ ਔ ਕਦ ਮੰਤਰ ਤੰਤ ਸਭ સાર ਕਨੇ ਹਰਿ ਜੇ ਮੈਂ ਧਾਰੂ ਤਜ ਸਭ ਪਰਮ ਪਜਿਉ ਪਾਰ ਬ੍ਰਹਮ ਕਉ ਨਾਨਕ ਟਾਲਿ ਇਹੋ ਧਰਮ ਗਉੜੀ ਮਹਲਾ ਪੰਜਵਾਂ ਸਤ ਪਈ ਗੁਰ ਗੋਬਿੰਦ ਪਾਈ ਤਾਪਾ ਬਿਨ ਸੇ ਮੇਰੀ ਭਾਈ ਰਾਮ ਰਾਮ ਨਾਮਿਤ ਰਸਨ ਬਖਾਨ ਬਿਨ ਸੇ ਰੋਗੈ ਕਲਿਯੋ ਨਹੀ ਪਾਰ ਬ੍ਰਹਮਾ ਗੁਨਾ ਕੰਪੀਚਾਰੂ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੰਗਾ ਨਿਤ ਨੀਤ ਗਈ ਬਿਆਰ ਉਬਰੇ ਜਨ ਮੀਤ ਮਨ ਬਨ ਕਰਮ ਪ੍ਰਭ ਆਪਣਾ ਧਾਈ ਨਾਨਕ ਦਾ ਤੇਰੀ ਸਰਨਾਈ ਗਉੜੀ ਮਹਲਾ 5 ਨੀਤਰੇ ਪ੍ਰਗਾਸ ਕੀਆ ਗੁਰ ਦੀਵੋ ਪਰਮ ਕੈ ਪੂਨ ਬੀ ਸਿਓ ਰਹਾ ਸੀਤਨਾ ਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਦਾਰੀ ਨਾਨਕ ਨਾਮ ਜਪੈ ਸੋ ਜੀਵੇ ਸਾਥ ਸੰਗ ਹਰਿ ਅੰਮ੍ਰਿਤ Ｐੀਵੇ। ਗਉੜੀ ਮਹਲਾ ਪੰਜਵੈ। تیر ਕਰ ਬੈਸ ਹਰਿ ਜਨ ਪਿਆਰੀ ਸਭ ਗੁਰ ਤੁਮਰੇ ਕਾਜ ਸਵਾਰੀ ਰਹਾ। ਦੁਤ ਦੂਰ ਪਰਮੇਸ਼ਰ ਮਾਰੀ ਜਨ ਕੀ ਪੈਰ ਰਕੀ ਕਰਤਾਰੀ। ਬਾਦਸ਼ਾਹ ਸਹ ਸਵਸਕਰ ਦੀਨੇ ਅੰਮ੍ਰਿਤ ਨਾਮ ਮਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ ਸਾਥ ਸੰਗ ਮਿਲ ਕੀ ਨੋ ਦਾਰੈ ਸਨ ਪਰਿ ਪਰ ਅੰਤਰ ਜਾਮੀ ਨਾਨਕ ਕੋਟ ਬਕਰੀ ਪ੍ਰਸਵਾਮੀ ਗੌੜੀ ਮਹੱਲਾ ਪੰਜਵਾਂ ਰਖ ਕਪਿਤਾ ਪ੍ਰਭ ਅਮੀਰੇ ਮੋਹੇ ਨਿਰਗੁਣ ਸਾਗੁਣ ਤੀਰੇ ਰਹਾ ਪੰਚ ਵਿਖਾਨੀ ਏਕ ਗਰੀਬਾ ਰਖੋ ਰਖ ਨਿਹਾਰੀ ਖੇਡ ਕਰੀ ਅਰ ਬੋਸ ਸੰਤ ਕਹਹੀਂ ਆਯੂ ਸੰਤੁ ਹਾਰੀ ਕਰ ਕੇ ਹਾਰਿਓ ਅਨਕ ਬੋ ਬਾਤੀ ਛੋੜੀ ਕਿਤੋਂ ਨਹੀਂ ਏਕ ਬਾਸਨ ਤਾਕੀ ਓਟਾ ਸਾਥ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੀ ਤਿੰਤੇ ਧੀਰਜ ਪਾਇਓ ਸੰਤੀ ਮੰਤ ਦਿਉ ਮੈਂ ਨਿਰਭਾਉ ਗੁਰ ਕਾ ਸਬਦ ਕਮਾਇਆ ਜੀਤ ਲੇ ਓਏ ਮਹਾ ਬਿਕਾਦੀ ਸੇ ਸੁਹੇਲੀ ਬਾਣੀ ਕਉ ਨਾਨਕ ਮਨ ਪਿਆ ਪ੍ਰਗਸਾ ਪਾਇਆ ਪਾ ਨਿਰਬਾਣੀ ਮੀਲਾਲ ਮਹੱਲਾ ਪੰਜਵੈ ਸਰਬ ਕਲਿਆਣ ਕੀਏ ਗੁਰ ਦੀਵ ਸੇਵਕ ਆਪਣੀ ਲਾਇਓ ਸੀਵ ਬਿਗਨ ਲਾਗੇ ਜਪ ਲਖ ਭੀ ਵਾਤ ਪੁਨੀਤ ਪਈ ਗੁਰੁ ਕਾਈ ਦੁਰਤ ਗਿਆ ਹਰੇ ਨਾਮ ਤੇ ਆਈ ਰਹਾ ਸਭਨੀ ਥਾਈ ਰਵਿਆ ਆਪ ਆ ਜੁਗਾਰੁ ਜਾ ਕਾ ਵਡ ਪ੍ਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੀ ਚਰਨ ਲਗੇ ਮਨ ਮੀਠੀ ਨਿਰਵਿਗਨ ਸਭ ਥਾਈ ਉਠੀ ਸ਼ਾਸਕ ਪਾਇ ਸੰਗ੍ਰਤੁੱਠੀ ਪਾਰ ਬ੍ਰਹਮ ਪ੍ਰਭ ਪਰਖ ਵਾਲੀ ਦਿੱਤੈ ਕਿੱਥੈ ਦਿਸੇ ਨਾਲੀ ਨਾਨਕ ਦਾਸ ਖਸਮ ਪ੍ਰਤਪਾਲੀ ਬਲਾਵਲ ਮਹੱਲਾ ਪੰਜਵੈ ਤਨ ਕਮਲ ਪ੍ਰਭ ਹਰਿ ਦਿੱਟਾਈ ਰੂਗਿ ਸਹਲੇ ਸੁਪਾਈ ਗੁਰ ਦੁਖ ਕਾਟੈ ਦੀਨੋ ਦੋਨਾ ਸਫਲ ਜਨਮੋ ਜੀਵਨ ਪ੍ਰਵਾਨ ਰਹਾਉ ਅਕਤ ਕਥਾ ਅੰਮ੍ਰਿਤ ਪ੍ਰਭ ਬਾਣੀ ਕਹੁ ਨਾਨਕ ਜਪੁ ਜੀਵੈ ਗਿਆਨੀ ਬਿਲਾ ਮਹੱਲਾ ਪੰਜਵਾਂ ਸਾਂਤ ਪਾਈ ਗੁਰ ਸਤਿਗੁਰ ਪੂਰੀ ਸੁਖੁ ਜੀ ਬਾਜੀ ਅਨਹ ਤੂਰੀ ਰਹਾ ਤਾ ਪਾਪ ਸੰਤਾਪ ਬਿਨਾਸੀ ਹਰਿ ਸਿਮਰਤ ਕਿਲ ਵਿਖ ਸਭ ਨਾਸੀ ਅੰਧ ਕਰਾ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਜ ਸਵਾਰੀ ਮਿਲਾਲ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰੇ ਆਪਣਾ ਮਿਰਤ ਸਮਾਰਿਆ ਸਾਜਨਾ ਹੋਏ ਕਿਰਪਾਲਾ ਬਖਸ਼ੈ ਸਾਂ ਪਰਿਵਾਰੀਆ ਕਾਜ ਸਤਗੁਰੂ ਆਪ ਸਵਾਰੀਆ ਵੱਡੀ ਆਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਨ ਤ੍ਰਿੰ ਤ੍ਰਿਪਾਵਨ ਹਰਿਆ ਹੋਈ ਸਗਲੇ ਜੀ ਸਾਧਾਰਿ ਆਉ ਮਨ ਇੱਛੇ ਨਾਨਕ ਕੋਲ ਪਾਈ ਪੂਰਨ ਇੱਛ ਪੁਜਾਰਿ ਆਉ ਬਿਲਾਲ ਮਹੱਲਾ ਪੰਜਵੈ ਰੋਕ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰਿ ਆਇਆ ਰਹਉ ਰਾਜ ਰਾਜ ਪੋਜਨ ਖਾਓ ਮੇਰੇ ਪਾਈ ਅੰਮ੍ਰਿਤ ਨਾਮ ਰਿਦਮਹ ਸਿਆਈ ਨਾਨਕ ਗੁਰਪੂਰੇ ਸਰਨਾਈ ਜਿਨ ਆਪਣੇ ਨਾਮ ਕੀ ਪੈ ਜਿਖਾਈ ਬਿਲਾਲ ਮਹੱਲਾ 5 ਤਾ ਸਤਾ ਸਹ ਲਿ ਗਏ ਬਿਨ ਸੀਤੀ ਰੂਗ ਔਰ ਬ੍ਰਹਮ ਤੋਂ ਬਖਸੀਆ ਸੰਤਨ ਰਸ ਭੋਗ ਰਹਾ ਸਰ ਸੁਖਾ ਤੇਰੀ ਮੰਡਲੀ ਤੇਰਾ ਮੰਤਨ ਆ ਰੂਗ ਗੁਣ ਗਾਵੋ ਨਿਤ ਰਾਮ ਕੀ ਅਵਖਦ ਜੋਗ ਆਏ ਬਸੂ ਕਰ ਦੀਸ ਮਹੈ ਇਹ ਭਲੇ ਸੰਯੋਗ ਮਾਨਕ ਪ੍ਰਸ ਪਰਸਨ ਪੈ ਬਹਿ ਗਏ ਵਿਯੋਗ ਬਿਲਾ ਮਹੱਲਾ ਪੰਜਵਾਂ ਬੰਦਨ ਕਾਟਿਆ ਪ੍ਰਭ ਹੁਆ ਕਿਰਪਾਲ ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾਂ ਕੀ ਨਗ ਨਿਹਾਰਾਈ ਗਰ ਉਰੈ ਕਿਰਪਾ ਕਰੀ ਕਾਟੈ ਦੁਖ ਰੋਗ ਮਨ ਤਨ ਸੀਤਲ ਸੁਖੀ ਭਇਆ ਪ੍ਰਭ ਤੇ ਹਮਨ ਜੋਗ ਰਹਾ ਔਖ ਦੇ ਹਰ ਕਾ ਨਾਮ ਹੈ ਜਿਤ ਰੋਗ ਨ ਵਿਅਪੈ ਸਾਧ ਸੰਗ ਮਨ ਤਨ ਟੈ ਫਿਰ ਦੁਖ ਨ ਜਾਪੈ ਹਰ ਹਰ ਹਰਿ ਜਾਪੀਐ ਅੰਤਰਾ ਨਿਵਲਾਈ ਕਿ ਲੇਕਤ ਰਹਿ ਸੁਧ ਹੋਈ ਸਾਧੂ ਸਰਨਾਈ ਸੰਤਾ ਜਪਤ ਹਰੇ ਨਾਮ ਜਸ ਤਾਕੀ ਦੂਰ ਬਿਰਾਈ ਮਹਾ ਮੰਤਰ ਨਾਨਕ ਕਟੈ ਹਰ ਕੀ ਗੁਣ ਗਾਈ ਬਿਲਾਲ ਮਹੱਲਾ ਪੰਜਵੈ ਹਰ ਹਰੀ ਹਰ ਅਰਾਦੀ ਐ ਹੋਈ ਅਰੋਗ ਰਾਮ ਚੰਨ ਕੀ ਲਸਟਿਕ ਜਨ ਮਾਰਿਆ ਰੋਗ ਰਹਾ ਗੁਰਪੁਰ ਆਹਰੇ ਜਾਪੀਏ ਨਿਰਕੀਚੇ ਭੋਗ ਸਾਧ ਸੰਗ ਬਕੇ ਵਾਰਨੇ ਮਿਲਿਆ ਸੰਜੋਗ ਜੇ ਸਿਮਰਤਾ ਸੋ ਪਾਈਏ ਬਿਨ ਸੇਬੇ ਓਗ ਨਾਨਕ ਪ੍ਰਸਰਨਾ ਗਤੀ ਕਰਨ ਕੰਨ ਜੋਗਾ ਰਾਗ ਬਿਲਾਵਲ ਮਹੱਲਾ 5 ਦੁਪਦੀ ਕਰ 5 ਇਕ ਓੰਕਾਰੇ ਸੰਤਪੁਰ ਪਰਸਾਦੀ ਅਵਰੂਪ ਸਭ ਤਿਆਗਿਆ ਦਾਰੂ ਨਾਮ ਲਿਆ ਤਾ ਪਾਪ ਤੇ ਸਾਂ ਮਿਟੇ ਰੂਗ ਸੀਤਲ ਮਨ ਭਇਆ ਘਰ ਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਾਰੈ ਰੱਖਿਆ ਆਪਣੀ ਕਰਮਿਆ ਰਹਉ ਉਹਾਂ ਪਕੜ ਪ੍ਰਭ ਕਾਢਿਆ ਕੀਨਾਂ ਆਪਣੇ ਆਉ ਸਿਮਰ ਸਿਮਰ ਮਨ ਧਨ ਸੁਕੀ ਨਾਨਕ ਨਿਰਭੈ ਆਉ ਮੇ ਲਾਲ ਮਹੱਲਾ ਪੰਜਵਾਂ ਰੋਗ ਮਿਟਾਇਆ ਆ ਪ੍ਰਭ ਪੁਜਿਆ ਸੁਖ ਸੰਤ ਵਡ ਪ੍ਰਤਾਪ ਅਜੱਜ ਰੂਪ ਹਰ ਕੀਨੀ ਦਾਤ ਗੁਰ ਗੋਵਿੰਦ ਕਿਰਪਾ ਕਰੀ ਰੱਖਿਆ ਮੀਰਾ ਭਾਈ ਹਾਮ ਤਿਸ ਕੀ ਸਰਨ ਗਤੀ ਜੋ ਸਦਾ ਸਹਾਈ ਰਹਾਉ ਮਿਰਤੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹਾਂਲਾ ਪੰਜਵਾ ਸਾਤੀਵਾ ਨ ਲੱਗਾਈ ਪਾਰ ਬ੍ਰਹਮ ਸਰਨਾਈ ਜੋ ਕਰਤਾ ਮਾਰੇ ਰਾਮ ਕਾਰੇ ਦੁੱਖ ਲੱਗੇ ਨਾ ਪਾਈ ਸਤ ਗੁਰੂ ਰਾ ਪੀਟਿਆ ਜਨ ਬੰਤ ਬਣਾਈ ਰਾਮ ਨਾਮ ਔਖ ਰੀਆ ਏਕਾਲੇ ਲਾਈ ਰਹਾਉ ਰਾਖ ਨੀਤ ਨਰ ਕਨਹਾਰ ਸਭ ਆਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭ ਸਹਾਈ ਮੇ ਲਾਲ ਮਹੱਲਾ ਪੰਜਵੈ ਆਪਣੇ ਬਾਲ ਕਾਬ ਰੱਖਿਆ ਨਾ ਪਰ ਬ੍ਰਹਮ ਗੁਰੂ ਦੀਵਾ ਸੁਖਾਂਤ ਸਹਜੇ ਆਨੰਦ ਭਈ ਓਨ ਪਈ ਸੀ ਵਰਹਾ ਵਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾ ਜੀਵਾਂ ਲੇਨ ਜਾ ਕਾ ਵਰ ਪ੍ਰਤਾਪ ਦੁਖ ਮਾਰੇ ਬਖਸ਼ਿਨ ਆਪਣੀ ਕਲਤਾਰੀ ਮਨ ਬਾਸ਼ਟ ਫਲ ਦਿੱਤੈ ਨਾਨਕ ਬਲਹਾਰੀ ਮਿਲਾ ਹੁ ਮਹਲਾ ਪੰਜਵਾਂ ਤਾਪ ਲਹਾਇਆ ਗੁਰਸਿੱਧ ਜਨਹਾਰੇ ਸਤਗੁਰ ਆਪਣੇ ਕੋ ਬਲ ਜਾਈ ਜਿਨ ਪੈ ਜੇਰ ਕੀ ਸਾਰੀ ਸੰਸਾਰੀ ਰਹਉ ਕਰ ਮਸਤਿ ਘਤਾਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹ ਰਖ ਲੀਨੋ ਦਾਸ ਕੀ ਲਾਇ ਰਖੈ ਮਹਿਰਵਾਨਾ ਗੁਰੂ ਨਾਨਕਾ ਬੋਲੇ ਦਰਗੀ ਪਰਵਾਨ ਮਿਲਾ ਹੁ ਮਹੱਲਾ ਪੰਜਵੈ ਤੋ ਪਾਪ ਤੀ ਰਖੀ ਆਪ ਸੀਤਲ ਪੈ ਗੁਰ ਚਰਨੀ ਲਾਗੀ ਰਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹੱਥ ਪ੍ਰਭ ਦੀਨੇ ਜਗਤ ਦਾ ਨਵਖੰਨ ਪ੍ਰਤਾਪ ਦੁਖ ਵਿਨ ਸੇ ਸੁਖ ਅੰਤ ਪ੍ਰਵੇਸ਼ਾ ਤ੍ਰਿਸ਼ਨ ਭੁਜੀ ਮਨ ਤਨ ਸਤਿ ਗਰਾਪ ਅਨਾਤ ਕੋਨਾਤ ਸੰਸਮਰਤਾ ਸਤ ਸ੍ਰੀ ਕੋ ਮਾਈ ਬਾਪ ਪੰਜ ਤਵਸਲਾ ਪਹਿ ਪੰਜਨ ਸਵਾਮੀ ਗੁਰ ਗਾਵਤ ਨਾਨਕ ਲਾਪ ਸੋਟ ਮਹੱਲਾ ਪੰਜਵਾਂ ਕ੍ਰਿਸ਼ਨਾਨ ਸਿਮਰ ਪ੍ਰਾਪ ਆਪਣ ਨੰਤਨ ਪੈ ਅਰੂਗਾ ਕੋਟਾ ਵਿਗਨ ਲਾਤੀ ਪ੍ਰਭ ਸਰਨ ਪਰਿਟੀ ਭਲੇ ਸੰਜੁਗਾ ਪ੍ਰਭਾਣੀ ਸਸ ਬਖਿਆ ਗਾਵ ਸੁਨੋ ਪੜ ਨਿਤ ਭਾਈ ਘਰ ਪੂਰੇ ਤੂੰ ਰੱਖਿਆ ਰਹਾ ਸੱਚ ਸਹਿ ਮਿੱਤrai ਭਗਤ ਵਚਨ ਦੀ ਆਲਾ ਸੰਤਾਂ ਕੀ ਪੈਜ ਰਖਦਾ ਆਇ ਆਦ ਮਿਰਦਾ ਪ੍ਰਤਪਾਲਾ ਹਰ ਅੰਮ੍ਰਿਤ ਨਾਮ ਭੋਜਨ ਨਿਤ ਪਿੰਚ ਸਰਬੇਲਾ ਮੁਖ ਪਾਉ ਜਰਾ ਅਮਰਤਾ ਸਭ ਨਾਠਾ ਗੁਣ ਗੋਬਿੰਦ ਨਿਤ ਗਾਉ ਸੁਨੀਰਦਾਸ ਸਵਾਮੀ ਮੀਰੈ ਸਰਵਕਲਾ ਬਣਾਈ ਪ੍ਰਗਟ ਪਈ ਸਹਲੇ ਜੁਗ ਅੰਤਰ ਗੁਰ ਨਾਨਕੀ ਵਿਢਿਾਈ ਸੋਤ ਮਹਲਾ 5 ਸੂਖ ਮੰਗਲ ਕਲਿਆਣ ਸਹਿਤਨਾ ਪ੍ਰਭ ਕੀ ਚਰਨ ਨਿਹਾਰਿਆ ਰੱਖਣ ਹਾਰੇ ਰੱਖਿਓ ਬਾਰਕ ਸਭ ਗੁਰਤਾ ਪੂਤਾਰਿਆ ਉvre ਸਤਗੁਰ ਕੀ ਸਰੇਣਾਈ ਜਾ ਕੀ ਸੇਵਨਾ ਬਿੱਤੀ ਜਾਈ ਰਹਾਉ ਕਰ ਮੈ ਸੂ ਬਾਹਰ ਫਨ ਸੁਕਾ ਪ੍ਰਭ ਨੇ ਫੈ ਦਿਆ ਲਾ ਨਾਨਕ ਬਿਗਨ ਲਾਗੇ ਕੋ ਮੀਰਾ ਪ੍ਰਭਾ ਕਿਰਪਾ ਲਾਉ ਸੋਰਠਾ ਮਹਲਾ 5 ਗੈ ਕਲੇਸ਼ ਰੂ ਸਭ ਨਸੀ ਪ੍ਰਭ ਆਪਣੈ ਕਿਰਪਾ ਤਾਰੀ ਆਠ ਪਹਿਰੇ ਰੰਧਾ ਸੁਆਮੀ ਪੂਰਨ ਕਾਲ ਹਮਾਰੀ ਹਰ ਜਿਉ ਤੂੰ ਸੁਖ ਸੰਪਤਿ ਰਾਸ ਰਾਖ ਲਹਿਓ ਪਾਈ ਮੇਰੀ ਕੋ ਪ੍ਰਗਮ ਅਰਦਾਸ ਰਾਖ ਲਹਿਓ ਪਾਈ ਮੇਰੀ ਕੋ ਪ੍ਰਭ ਅਗਾ ਅਰਦਾਸ ਜੋ ਮੰਗੋ ਸੋਈ ਸੋਈ ਪਾਵ ਆਪਣੇ ਖਸਮ ਪੁਰਸ ਕਾ ਨਾਨੰਗਰ ਪੁਰ ਆਪੇ ਟਿਓ ਮਿਟਿਓ ਸਗਲੰ ਦੀਸਾਂ ਸੋਟ ਮਹੱਲਾ ਪੰਜਵਾ ਸਿਮਰ ਸਿਮਰ ਗੁਰ ਸਤਿਗੁਰੇ ਆਪਣਾ ਸਗਲਾ ਝੂਖ ਮਿਟਾਇਆਉ ਤਾਪ ਰੋਗੈ ਗੁਰ ਬਚਨੀ ਮਨ ਇਛੀ ਫਲ ਪਾਇਆਉ ਮੀਰਾ ਗੁਰ ਪੂਰ ਸਦਾਤਾ ਕਰਨ ਕਰਿ ਸਮਰੈ ਸੁਵਾਮੀ ਪੂਰਨ ਫੁਰਕ ਵਿਦਾਤਾ ਰਹਾਉ ਅਨੰਦ ਬਨੋ ਮੰਗਲ ਗੁਣ ਗਾਵੋ ਗੁਰ ਨਾਨਕ ਪੈ ਦੇ ਆਲਾ ਜੈ ਜੈ ਕਰ ਪੈ ਜਗ ਭੀਤਰ ਹੋਆ ਪਰਮ ਰਾਮ ਰਖਵਾਲਾ ਕੋਟ ਮਹੱਲਾ ਪੰਜੇਵਾ ਦਰਤ ਗਵਾਇਆ ਹੈ ਪ੍ਰਵੈਪੀ ਸਹ ਸੰਸਾਰੂ ਵਾਰਿਆ ਪਾਰ ਬ੍ਰਹਮ ਪ੍ਰਾਪਾ ਕਿਰਪਾ ਤਾਰੀ ਆਪਣਾ ਮਿਰਦਾਸ ਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੂ ਸਹਿਜ ਆਨੰਦ ਗੰਗਾ ਹੋ ਮਨ ਤਨ ਦੇਸ ਖਾਲੀ ਰਹਾ ਪਤ ਰਤਾਨ ਸਦ ਗੁਰਮੀ RAM ਤਿਸ ਕਾ ਪਰਵਸ ਬਖਸ਼ਿਐ ਸਾ ਸੱਚੇ ਸਾਹਿਬ ਸੁਨ ਨਾਨਕ ਕੀ ਏਰ ਦਸਾਈ ਸੋਟ ਮਹੱਲਾ ਪੰਜਵਾਂ ਪਖਸ਼ਾ ਪਰਮ ਪਰਮੇਸ਼ਰੀ ਸਗਲੇ ਰੂਗ ਵਿਦਾਰੀ ਗੁਰਪੂਰੇ ਕੀ ਸਨੀ ਉਪਰੇ ਕਾਜ ਸੰਸੁਵਾਰੀ ਹਾਜਨ ਸਿਮਰਿਆ ਨਾਮ ਧਾਰ ਤਾਪਤਾਰੇ ਸਤਗੁਰੂ ਪੂਰੇ ਆਪਣੀ ਕਿਰਪਾ ਧਾਰ ਰਹਾਉ ਦਾ ਦਾ ਅਨੰਦਾ ਕਰੀ ਮੇਰੀ ਪਿਆਰੀ ਹਰ ਗੋਵਿੰਦ ਗੁਰ ਰਾਖਿਆ ਉੱਡੀ ਬੜਿਆਈ ਨਾਨਕ ਕਰਤੇ ਕੀ ਸਾਚ ਸਬਦ ਸਤਿ ਪੱਕਿਆ ਸੋਟ ਮਹੱਲਾ ਪੰਜਵਾਂ ਤੇ ਕਿਰਪਾ ਸੁਆਮੀ ਮੇਰੀ ਤਿਸਤ ਦਰਬਾਰ ਸਤਿਗੁਰੂ ਤਾਪ ਗਵਾਇ ਭਾਈ ਠੰਡ ਪਾਈ ਸੰਸਾਰੀ ਅਪਣੇ ਜੀ ਦੰਤ ਆਪੀ ਰਾਖੀ ਜਮੈਂ ਕਿਉ ਹਟਤਾਰੀ ਹਰ ਕੀ ਚਰਨ ਐਡਾ ਅਰਧਾਰੀ ਸਦਾ ਸਦਾ ਪ੍ਰਸੰਮਰੇ ਭਾਈ ਦੁੱਖ ਕਿਲਵਕ ਕਟਨ ਹਾਰ ਰਹਾ ਤਿਸ ਕੀ ਸਨੀ ਉਮਰੇ ਭਾਈ ਜਨ ਰਤਿਆ ਸਭ ਕੋਈ ਨਨਕਾ ਨ ਸਮਰਸੋ ਪਾਈ ਸੱਚੇ ਸੱਚੀ ਸੋਈ ਨਾਨਕ ਪ੍ਰੂਤਿ ਆਈਏ ਪਾਈ ਮਨ ਤਨ ਸੀਤਲ ਹੋਈ ਸੋਟ ਮਹੱਲਾ ਪੰਜੇਵਾ ਸੰਤੋ ਹਰਿ ਨਾਮ ਧਿਆਈ ਸੁਖ ਸਾਗਰ ਪ੍ਰਭ ਵਿਸਰਉ ਨਹੀਂ ਮਨ ਚਿੰਤਿਆ ਰਾਹ ਫਲ ਪਾਈ ਰਹਾ ਸੰਤ ਗੁਰੂ ਪੂਰੇ ਤਾਪ ਗਵਾਇਆ ਆਪਣੀ ਕਿਰਪਾ ਧਾਰੀ ਪਰ ਬ੍ਰਹਮ ਪ੍ਰਭ ਹੈ ਟਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹੱਕਾ ਨਾਮ ਧਰੋ ਨਾਨਕ ਪਤ ਰਾਖੀ ਪਰਮੇਸ਼ਰੇ ਅਭਿਆਸ ਸੰਸਾਰਉ ਸੋਤ ਮਹੱਲਾ ਪੰਜਵਾ ਮੇਰਾ ਸੰਤ ਗੁਰਖਵਾਲਾ ਹੂਆ ਤੁਹਾਂ ਕਿਰਪਾ ਬਰਹਾ ਦੇ ਰਾਖਿਆ ਹਰ ਗੋਵਿੰਦ ਨਵਨ ਰੁਆ ਰਹਾਉ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜਿਰਖਾਈ ਸਾ ਸੰਗਤ ਤੇ ਸਫਲ ਪਾਈ ਸਤਿਗੁਰ ਕੈਬਲ ਜਾਈ ਹਰਿ ਪਰਤ ਪ੍ਰਭ ਤੁਮੈ ਸواری ਹਮ ਰਾਗੁਨ ਆਗੁਨਾ ਵਿਚਾਰਿਆ ਅਟਲ ਬਚਨ ਨਾਨਕ ਗੁਰਤੀਰਾ ਸਫਲ ਕਰ ਮਸਟਕ ਧਾਰਿਆ ਛੋਟ ਮਹਲਾ ਪੰਜਵਾ ਜੀ ਜੰਤਰਾ ਸਰ ਜਿਸ ਕੇ ਕੀਏ ਸੋਈ ਸੰਤ ਸਹਾਈ ਆਪਣੇ ਸੇਵਾ ਕੀਆ ਪੀ ਰਖੈ ਪੂਰਨ ਭੀਬਰਾਈ ਪਰਮਪੁਰਾ ਮੀਰੇ ਨਾਮ ਅਗਰ ਪੂਰੇ ਪੂਰੀ ਸਵਰਾਖੀ ਹੋਏ ਸਰਬ ਦਿਆਲੂ ਰਹਾ ਅੰਦਰ ਨਾਨਕ ਨਾਮ ਪਿਆਈ ਜੀ ਪ੍ਰਾਨ ਕਾ ਦਤ ਆਪਣੇ ਦਾਸ ਕੋ ਕੰਟ ਲਾਈ ਰੱਖੈ ਜੋ ਬਾਰਕ ਪਤਮਾਤਾ ਸੋਟ ਮਹੱਲਾ ਪੰਜ ਵਾਈ ਥਣ ਪਾਈ ਕਰਤਾਰੀ ਤਾ ਛੋੜ ਗਿਆ ਪਰਿਵਾਰੀ ਗੁਰਪੁਰ ਰਹਿ ਰਾਖੀ ਸਨ ਸੱਚੇ ਕੀਤਾ ਕੀ ਪਰਮੇਸ਼ਰ ਆਪੋ ਆਰਖਵਾਲਾ ਸਾਂ ਸਹਜ ਸੁਖ ਕਿਨ ਮੈਂ ਉਪਜੇ ਮਨ ਹੋਆ ਸਦਾ ਸੁਖਾਲਾ ਰਹੋ ਹਰ ਨਾਮ ਦੀਓ ਦਾਰੂ ਤਨ ਸਗਲਾ ਰੂਪ ਵਿਦਾਰੂ ਆਪਣੀ ਕਿਰਪਾ ਧਾਰੀ ਤਨ ਸਗਲੀ ਬਾਸਵਾਰੀ ਪ੍ਰਭ ਆਪਣਾ ਮਿਰਤ ਸਮਾਰਿਆ ਹਮਰਾ ਗੁਣ ਆਗੁਣ ਵਿਚਾਰਿਆ ਗੁਰ ਕਾ ਸਬਦ ਭੈਓ ਸਾਖੀ ਤਨ ਸਗਲੀ ਲੀਲਾ ਜਿ ਰਾਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਰੀ ਕੀ ਹੀਰਾ ਜਬ ਨਾਨਕ ਨਾਮ ਸੱਚ ਸਾਖੀ ਆਪਣੀ ਦਾਸ ਕੀ ਪੈਜ ਰਾਖੀ ਸੋਟ ਮਹੱਲਾ ਪੰਜਵਾਂ ਗੁਰਪੂਰਾ ਆਰਾਧੀ ਕਾਜਿ ਸਲੇ ਸਾਦੀ ਸਭ ਮਨੋਰਥ ਪੂਰੀ ਬਾਜੀ ਅਨਹ ਤੂਰੀ ਸੰਤੋ RAM ਜਪਤ ਸੋ ਪਾਇਆ ਸੰਤ ਸਥਾਨ ਬਸੇ ਸੋ ਸਿਝੀ ਸਗਲੇ ਦੁੱਖ ਮਿਟਾਇਆ ਰਹਾ ਗੁਰਪੂਰੇ ਕੀ ਬਾਣੀ ਪਰਮ ਮਨ ਬਾਣੀ ਨਾਨਕ ਦਾ ਸੁਖਾਣੀ ਨਿਰਮਲ ਕਥਾਣੀ ਗੁਰਪੂਰੇ ਕੀ ਬਾਣੀ ਪਰਮ ਮਨ ਭਾਣੀ ਨਾਨਕ ਦਾ ਸੁਖਾਣੀ ਨਿਰਮਲ ਕਥਾਣੀ